ਜੀ ਕੀ ਨਾਮ ਲਗਾ ਮੇਰਾ ਨਾ ਜੀ ਰਿੰਕੂ ਮੇਰਾ ਪਿੰਨ ਚੱਕ ਨਹੀਂ ਦਿਖਣ ਹਲਕਾਰ ਐਸਾਂ ਸੀ ਮੈਂ ਸਾਬਕਾ ਸਰਪੰਚ ਜੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਕਮਾਮਲਾ ਚ ਲਗਾਤਾਰ ਪੰਜਾਬ ਦੇ 66 ਦੇ ਖਾਸ ਕਰਕੇ ਜਿਹੜੇ ਆਪਣੇ ਨੌਜਵਾਨ ਮੁੰਡੇ ਨੇ ਉਹ ਥੱਗੇ ਦਾ ਸ਼ਿਕਾਰ ਬਣ ਜਦੇ ਆ ਤੁਹਾਡੇ ਤੱਕ ਪਹੁੰਚੇ ਸੀ ਕਿ ਹੁਣ ਕੀ ਤੁਸੀਂ ਕਾਰਵਾਈ ਕਰਦੇ ਹੋ ਕੀ ਕੀ ਕੁਝ ਕਹਿਣਾ ਚਾਹੁੰਦੇ ਹੋ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗ ਕਰਦੇ ਮੈਂ ਜੀ ਚਾਹੁੰਦਾ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਾਂ ਨੂੰ ਬڑے ਜਦੋਂ ਯਹਰ ਕਰਕੇ ਇਹਨਾਂ ਦੀ ਐਫਆਰ ਦਰਜ ਕਰਵਾਈ ਗਈ ਹੈ ਜੀ ਇਹ ਐਫਆਰ ਦਰਜ ਜਿਹੜੀ ਕਰਾਈ ਹੋਈ ਹਾਈ ਕੋਰਟੋਂ ਕਰਾਈ ਗਈ ਹੈ ਜੀ ਥੱਲੋਂ ਤੇਨ ਦੀ ਐਫਆਰ ਦਰਜ ਹੋ ਜਾਂਦੀ ਨਹੀਂ ਜੇ ਆਪਾਂ ਕਿਤੇ ਵੀ ਜਾਂਦੇ ਹਾਂ ਦਫਤਰ ਦਾਲ ਦਰਖਾਸਤ ਹੋ ਜਾਂਦੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਬੜੀ ਔਖੀ ਐਫਆਰ ਦਾ ਜਗੜਾਈ ਹੈ ਦੋਸ਼ੀਆਂ ਨੂੰ ਰਸਤ ਕਰਨਾ ਚਾਹੀਦਾ ਜੀ ਜੀ ਵਜ੍ਹਾ ਕੀ ਸਮਝਦੇ ਵਿੱਚ ਨਾ ਕੀ ਹਾਈ ਕੋਰਟ ਤੇ ਟਪਾਈ ਜਾਂਦੀ ਪੁਲਿਸ ਦੀ ਸੀਗੀ ਉੱਪਰ ਤੋਂ ਹੋ ਰਹੀ ਥਾਣੇ ਸੀਗੇ ਐਸਐਸਪੀ ਸਾਹਿਬ ਨੇ ਹੋਰ ਵੀ ਅਕਸਰ ਨੇ ਸਿੱਧਾ ਤੋਂ ਹਾਈ ਕੋਰਟ ਦਾ ਰੁਖ ਕੀਤਾ ਕੀ ਵਜ੍ਹਾ ਵਜ੍ਹਾ ਜੀ ਉਹਨਾਂ ਦੀ ਇੱਕ ਬੇਟੀ ਆ ਸੁਮਨਦੀਪ ਕ ਤੇ ਉਹਨਾਂ ਦੇ ਇੱਕ ਸਹੇ ਗੁਰਲਾਲ ਸਿੰਘ ਹੈ ਉਹ ਵੀ ਸਰਕਾਰੀ ਮੁਲਾਜ਼ਮ ਹੈ ਉਹਨਾਂ ਕਰਕੇ ਇਹਨਾਂ ਗਰੀਬਾਂ ਦੀ ਕੋਈ ਸੁਣਾਈ ਨਹੀਂ ਸੀ ਹੋ ਰਹੀ ਕਿਤੇ ਵੀ ਨਹੀਂ ਤੁਹਾਨੂੰ ਕੀ ਮੰਗ ਕਰਨਾ ਹੈ ਮੰਗ ਕਰਨਾ ਚਾਹੁੰਦੇ ਨੇ ਕਿ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ ਠੀਕ ਹੈ ਜੀ ਕੀ ਨਾਮ ਹੈ ਮੇਰਾ ਨਾਮ ਜੀ ਦਲਵੀਰ ਸਿੰਘ ਹੈ ਪਿੰਡ ਮੇਰਾ ਚੱਕ ਮਿਸ਼ਰੀ ਖਾਨ ਹੈ ਪਾਪਾ ਜੀ ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਾਇਆ ਉੱਥੇ ਵੀ ਕਰਕੇ ਆਇਆ ਕੁੜੀ ਬਾਹਰ ਭੇਜੀ ਉਮੀਦ ਸੀ ਕਿ ਤੁਹਾਡਾ ਫਿਊਚਰ ਸੈੱਟ ਹੋਏਗਾ ਪੂਰਾ ਪਰਿਵਾਰ ਦਾ ਸੈੱਟ ਹੋਏਗਾ ਪਰ ਕੁੜੀ ਹੁਣ ਬਾਹਰ ਚੱਲ ਕੇ ਤੁਹਾਨੂੰ ਬੁਲਾ ਨਹੀਂ ਰਹੀ ਪਛਾਨ ਨਹੀਂ ਰਹੀ ਕੀ ਕੁਝ ਕਹਿਣਾ ਚਾਹੋਗੇ ਵੇਖੋ ਜੀ ਇਹ ਆਪਾਂ ਦੇ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਹੁਣ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ। ਅਸੀਂ ਭਗਵਾਨ ਤਮਨ ਸਰਕਾਰ ਜੀ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਤੇ ਪੁਲਿਸ ਵੱਲੋਂ ਪਾ ਮਾਮਲਾ ਦਰਜ ਕਰੀ ਤਾਗੇ। ਹਾਂ ਜੀ ਪੁਲਿਸ ਵੱਲੋਂ ਮਾਮਲਾ ਕਈ ਵਾਰ ਹੀ ਰਿਪੋਰਟ ਕੀਤੀ ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ ਕਿਉਂਕਿ ਜੋੜੀ ਉਹਨਾਂ ਦੀ ਲੜਕੀ ਹੈ ਸੁਮਨਦੀਪ ਕੌਰ ਉਹਨੇ ਕਿਤੇ ਵੀ ਪੈਰ ਨਹੀਂ ਲੱਗਣ ਦਿੱਤੇ। ਤੇ ਹਾਂ ਜੀ ਤਿੱਥੇ ਵੀ ਇਹ ਦਰਖਾਸਤ ਦੇਨੇ ਉਹ ਪਿਆਰ ਨਹੀਂ ਲੱਗਣ ਦਿੰਦੀ ਰਹੀ ਹੁਣ ਅਸੀਂ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਗਏ ਪਰਚਾ ਕਰਾਇਆ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦਵਾਇਆ ਜਾਵੇ ਜੀ ਹਾਂਜੀ ਤੇ ਜਿਹੜੇ ਪਰਿਵਾਰ ਹੈ ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ ਕੋਈ ਜੇ ਗੱਲਬਾਤਾਂ ਕੀਤੀ ਹੋਣੀ ਕੁੜੀ ਵਾਲੇ ਦਾ ਪਰਿਵਾਰ ਤੇ ਨਾ ਤੇ ਗੱਲਬਾਤ ਕਰਦਾ ਹੀ ਇਹ ਨਾ ਫੋਨ ਤੇ ਨਾ ਗੱਲ ਨਾਲ ਕੋਈ ਬਾਤ ਕਰਦੇ ਨਹੀਂ ਇਹ ਨਹੀਂ ਕਰਦੇ ਠੀਕ ਹੈ ਹਾਂਜੀ ਬਾਈ ਜੀ ਕੀ ਨਾਮ ਹੈ ਕਿਹੜਾ ਪਿੰਡ ਮੇਰਾ ਨਾਮ ਵੀਰਜੀ ਸੂਰਜਪਾਲ ਸਿੰਘ ਹੈ ਪਿੰਡ ਚੱਕ ਮਿਛਰੀਖਾਨੇ ਜੀ ਕਦੋਂ ਤੁਹਾਡਾ ਵਿਆਹ ਹੋਇਆ ਸੀਦਾ ਕੀ ਗੱਲਬਾਤ ਹੋਈ ਸੀ ਤੇ ਹੁਣ ਕੀ ਕੁਛ ਹੋਇਆ ਇਸ ਬਾਰੇ ਥੋੜਾ ਖੁੱਲ ਕੇ ਜਾਣਕਾਰੀ ਦਿਓ ਵੀਰਜੀ ਵਿਆਹ ਮੇਰਾ 7-1-2022 ਨੂੰ ਹੋਇਆ ਜੀ ਸੌਰ ਸਿੰਘ ਹੋਇਆ ਜੀ ਚਵਾਲ ਤੇ ਵਿਆਹ ਇਸ ਕਰਕੇ ਹੋਇਆ ਕਿ ਬਾਹਰ ਚੱਲ ਜਾਵਾਂਗੇ ਦੋਵੇਂ ਜਾਣੇ ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਏ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ ਉਸ ਤੋਂ ਬਾਅਦ ਮੁੜ ਕੇ ਤੁਸੀਂ ਫੀਸਾ ਫੂਸਾ ਸੈਂਡ ਕੀਤੀਆਂ ਪਏ ਪੂਰੀ ਸੈਂਡ ਕੀਤੇ ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਰ ਕੈਨੇਡਾ ਦੀ ਫਾਈਲ ਲਾ ਕੇ ਕੁੜੀ ਕੱਲੀ ਕੈਨੇਡਾ ਚਲ ਗਈ ਵੀ ਕਿੰਨਾ ਸਮਾਂ ਚੱਲ ਗਿਆ ਤਿੰਨ ਸਾਲ ਹੋ ਗਏ ਜੀ 3 ਸਾਲ ਹੋ ਗਏ ਕਿੰਨਾ ਖਰਚਾ ਹੋ ਗਿਆ ਜਿਹੜਾ ਸਾਡਾ ਖਰਚਾ ਉਹ 1.5 ਕਰੋੜ ਰੁਪਇਆ ਵੀ ਜੀ ਸੈਂਡ ਕੀਤਾ ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ ਇਹ ਉਮੀਦ ਕੀਤੀ ਕੀ ਵਿਆਹ ਕਰਾਇਆ ਕੁੜੀ ਨਾਲ ਕੁੜੀ ਬਾਅਦ ਤਾਨੂੰ ਵੀ ਲੈ ਕੇ ਜਾਏਗੀ ਹੁਣ ਕੀ ਹਾਲਾਤ ਚੱਲ ਹਾਲਾਤ ਵੀ ਦੀ ਤੁਹਾਨੂੰ ਪਤਾ ਹੈ ਜੀ ਵਿਆਜ ਦੇਣਦੇ ਆ ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ ਪਾਪਾ ਮੇਰੇ ਆਰਮੀ ਚ ਰਿਟਾਇਰ ਹੋਇਆ ਕੁਝ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੁੜੇ ਹੀ ਕੁਝ ਹੀ ਕਰਜ਼ਾ ਚੁੱਕਿਆ ਵਿਆਜ ਹੀ ਚੁੱਕੇ ਪੈਸੇ ਉਹ ਵਿਆਜ ਦੇਣਦੇ ਆ ਕੁਝ ਲਾਉਣ ਦੇ ਹੌਲੀ ਹੌਲੀ ਕਰਕੇ ਤੁਹਾਡੀ ਕੁੜੀ ਨਾਲ ਆਪੀ ਕੀ ਗੱਲਬਾਤ ਹੋਈ ਸੀ ਜਦੋਂ ਕੁਝ ਉਹਨੇ ਤੁਹਾਨੂੰ ਕਿਹਾ ਜਦੋਂ ਵੀਰ ਜੀ ਗਈ ਸੀ ਤੇ ਉਹਨੂੰ ਪਤਾ ਲੱਗਾ ਵੀ ਦਰਖਾਸਤਾਂ ਇਹਨਾਂ ਨੇ ਵੀ ਦੇਣੀਆਂ ਸ਼ੁਰੂ ਕੀਤੀਆਂ ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ ਤੇਰੇ ਪੈਸੇ ਮੈਂ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ ਤੇ ਨਾ ਤੂੰ ਮੈਨੂੰ ਜਾਣ ਦਾ ਨਾਮ ਮੈਂ ਤੈਨੂੰ ਜਾਣਦੀ ਤੇਰੇ ਪੈਸੇ ਤੈਨੂੰ ਮਿਲ ਜਾਣਗੇ ਜਦੋਂ ਮਰਜ਼ੀ ਦੇ ਜਾਨੀ ਇਹਨਾਂ ਸਭ ਨੂੰ ਬਤ ਤੈਸ ਕਰਦੇ ਵੀਰ ਜੀ 2022 ਦੇ ਤੁਰੇ ਆ ਤੇ 2000 ਆ ਪੰਜੀ ਵੀ ਖਤਮ ਹੋਣ ਵਾਲਾ ਹੈ ਫਗੀ ਦਾ ਸ਼ਿਕਾਇਤ ਹੋ ਠੱਗੀ ਆ ਜੀ ਸਾਢੇ 11 ਲੱਖ ਰੁਪਏ ਜੀ ਤੇ ਪੁਲਿਸ ਕੋਲ ਵੀ ਸ਼ਿਕਾਇਤ ਕੀਤੀ ਕਿਸੇ ਮੋਟਵਾ ਬੰਦੇ ਕੋਲ ਫੋਨ ਕੀਤਾ ਸਾਡੇ ਪਿੰਡ ਦੇ ਸਰਪੰਚ ਆ ਜੀ ਸਾਬਕਾ ਸਰਪੰਚ ਰਿੰਕੂ ਵੀਰ ਜੀ ਉਹਨਾਂ ਕੋਲ ਫਿਰਹੀਂ ਗਏ ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸਤਾਂ ਦਰਖੁਸ਼ਾਂ ਦਿੱਤੀਆਂ ਤੇ ਦਿਹਾਤੀ ਪੁਲਿਸ ਨੇ ਕਹੇ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਮੋੜ ਦਿੰਦੇ ਰਹਾ ਇਹਦੇ ਚੋਂ ਅਸੀਂ ਕੁਝ ਨਹੀਂ ਕਰ ਸਕਦੇ ਕੱਲ ਆਇਓ ਪਰਸੋਂ ਆਇਓ ਫਿਰ ਹਾਈ ਕੋਰਟ ਰੇਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਮਾਮਲਾ ਦਰਜ ਕਰ ਲਿੱਤਾ ਕਿਉਂ ਮਾਮਲਾ ਦਰਜ ਕਰ ਲਿੱਤਾ ਗਿਆ ਜੀ ਥਾਣਾ ਲੋਪੋਗੇ ਵੀਰ ਜੀ ਕਿੰਨਾ ਕਿੰਨਾ ਖਲਾਫ ਮਾਮਲਾ ਦਰਜ ਹੋਇਆ ਸਾਰੇ ਪਰਿਵਾਰ ਖਿਲਾਫ ਜਿੰਨਾਂ ਜਿੰਨਾਂ ਨੇ ਸਾਡੇ ਨਾਲ ਠੱਗੀ ਕੀਤੀ ਜੀ ਸਾਰੇ ਸਾਜ਼ਿਸ਼ਿਆ ਜੀ ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਮ ਹੈ ਦਲਬੀਰ ਕੌਰ ਉਹਦੀ ਮੰਮੀ ਦਾ ਨਾਮ ਆ ਗਰਜੀਤ ਕੌਰ ਉਹਦੀ ਵੱਡੀ ਭੈਣ ਦਾ ਨਾਮ ਆ ਗੁਰਲਾਲ ਸਿੰਘ ਉਹਦੇ ਜੀਜੇ ਦਾ ਨਾਮ ਆ ਸੁਮਨਦੀਪ ਕੌਰ ਜਿਹੜੀ ਪੁਲਿਸ ਚ ਹੈ ਜਿੰਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਣਦੇ ਤੇ ਦਰਖਾਸਤਾਂ ਕੋ ਪੁਲਿਸ ਚਾਹੇ ਵਜਾ ਕੀ ਸਮਝਦੇ ਕਿ ਉਹ ਪੱਤਾਦਰ ਜੋ ਗਿਆ ਪੁਲਿਸ ਕੋਲ ਹੀ ਤੁਹਾਡੀ ਸੁਣਨੀ ਕੀ ਵਜਾ ਸਮਝਦੇ ਪੁਲੀ ਕੁੜੀ ਪੁਲਸਨ ਤੇ ਹੁਣ ਕਰਕੇ ਉਹ ਡੈਡੀਓ ਤਾਂ ਕਹਿੰਦਾਂ ਪੁਲਸ ਤੇ ਮੈਂ ਜੇਬ ਚ ਪਾ ਕੇ ਘੁੰਮਦਾ ਜੀ ਹਾਂ ਦਾ ਜੋ ਤਰਕ ਹੁੰਦਾ ਤੂੰ ਕਰ ਲਾ ਜਿੱਥੇ ਜ਼ੋਰ ਲੱਗਦਾ ਲਾਲਾ ਹਾਂਜੀ ਤੇ ਹੁਣ ਕੀ ਮੰਗ ਕੀ ਕਰਦੇ ਮੰਗ ਇਹੋ ਕਰਦੇ ਆ ਕਿ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਕੀਤੇ ਜਾਣ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹਾਂਜੀ ਤੇ ਸੋਚਿਆ ਕੀਗਾ ਕਿ ਯਾਤਰਾਵਾਂਗਾ ਮਤਲਬ ਮੈਂ ਬਾਹਰ ਜਾਊਗਾ ਸੈਨਰੀ ਆਪਣਾ ਕੁਝ ਛੇ ਬਣਾਊਗਾ ਪਰ ਲਾਕਡਾਊਨ ਸਾਰਾ ਪਾਣੀ ਪਾਣੀ ਹੋ ਗਿਆ ਪਾਣੀ ਪਾਣੀ ਆ ਜੀ ਪੈਸੇ ਵੀ ਗਵਾ ਬੈਠਿਆਂ ਦੇ ਕਰਜ਼ਾ ਵੀ ਲਾਉਣ ਡਿਆਂ ਤੇ ਵਿਆਜ ਵੀ ਤਾਰਨ ਡੇ ਘਰ ਦਾ ਗੁਜ਼ਾਰਾ ਕਿੱਸਰਾ ਹੋ ਰਿਹਾ ਘਰ ਦਾ ਗੁਜ਼ਾਰਾ ਇਦਾਂ ਵੀਰ ਜੀ ਪ੍ਰਾਈਵੇਟ ਜੌਬ ਕਰੀਦੀ ਆ ਪਾਪਾ ਦੀ ਜਿਹੜੀ ਪੈਨਸ਼ਨ ਆਉਂਦੀ ਆ ਉਹ ਵਿਆਜ ਚ ਨਿਕਲ ਨਿਕਲ ਜਾਂਦੀ ਆ ਜੀ ਹਾਂਜੀ